ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ, ਅਖੌਤੀ, ਫਰਜ਼ੀ, ਇਨਕਲਾਬੀ ਇੰਨੇ ਘਬਰਾ ਗਏ ਨੇ ਸਾਡੇ ਸੰਗਰੂਰ ਦੇ ਚੋਣ ਪ੍ਰਚਾਰ ਤੋਂ ਕਿ ਉਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਕਰ ਕਰਕੇ ਪਰਸੋਂ ਸ਼ਾਮ ਦਾ ਮੇਰਾ WhatsApp ਬੰਦ ਕਰਵਾ ਦਿੱਤਾ। ਤੁਸੀਂ ਦੇਖ ਸਕਦੇ ਹੋ। ਔਰ WhatsApp ਇੱਕ ਬਹੁਤ ਇੰਪੋਰਟੈਂਟ ਮਾਧਿਅਮ ਹੈ ਜਿਹਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ। ਬਹੁਤ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਆਉਂਦੀ ਆ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਔਰ ਭਗਵੰਤ ਮਾਨ ਅਕਸਰ ਇਹ ਸਾਰੀਆਂ ਗੱਲਾਂ, ਇਲਜ਼ਾਮ ਮੋਦੀ ਦੀ ਬੀਜੇਪੀ ਸਰਕਾਰ ਤੇ ਲਾਉਂਦੇ ਨੇ, ਇਸ ਦੇਸ਼ ਮੇਂ ਆਜ਼ਾਦੀ ਨਹੀਂ ਹੈ, ਮੀਡੀਆ ਆਜ਼ਾਦ ਨਹੀਂ ਹੈ। ਤੁਸੀਂ ਪੰਜਾਬ ਦੇ ਵਿੱਚ ਉਹ ਗਦਰ ਮਚਾਇਆ ਨਾ, ਸਾਰਾ ਪੰਜਾਬ ਦਾ ਜਿਹੜਾ ਆਰਗੈਨਿਕ ਇੰਡੀਪੈਂਡੈਂਟ ਮੀਡੀਆ, ਜਾਂ ਤਾਂ ਤੁਸੀਂ ਉਹਨਾਂ ਤੇ ਕੇਸ ਰਜਿਸਟਰ ਕਰਾ ਕੇ, ਪਰਚੇ ਦਰਜ ਕਰਾ ਕੇ ਜਰਨਲਿਸਟਾਂ ਤੇ ਉੱਤੇ, ਜਿਵੇਂ ਕਿ ਦਸਤਾਵੇਜ਼ ਵਾਲੇ ਤੇ ਪਿੱਛੇ ਰਜਿੰਦਰ ਟੱਗਰ ਤੇ ਕੀਤਾ, ਅਤੇ ਉਹਨਾਂ ਦੇ ਸਾਰੇ ਅਕਾਊਂਟਸ ਬੰਦ ਕਰਾਏ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ। ਔਰ ਹੁਣ ਤੁਸੀਂ ਇਸ ਕੋਝੀ ਹਰਕਤ ਤੇ ਆ ਗਏ ਹੋ ਕਿ ਤੁਸੀਂ ਹੁਣ ਸਾਡੇ ਆਪਣੇ ਵਿਰੋਧੀ ਦਾ WhatsApp ਵੀ ਬੰਦ ਕਰਾਤਾ ਯਾਰ। ਮੇਰੇ ਕੋਲ ਮੇਰੀਆਂ ਬ੍ਰੌਡਕਾਸਟ ਲਿਸਟਾਂ ਸੀ, ਮੈਂ ਮੀਡੀਆ ਤੱਕ ਨਹੀਂ ਪਹੁੰਚ ਸਕ ਰਿਹਾ। ਮੇਰੇ ਕੋਲ ਪੰਜ ਹਜ਼ਾਰ ਆਦਮੀ ਦੇ ਗਰੁੱਪਸ ਬਣੇ ਹੋਏ ਨੇ ਜਿਹੜੇ ਬ੍ਰੌਡਕਾਸਟ ਲਿਸਟ, ਜਿਹਦੇ ਨਾਲ ਮੈਂ ਅ, ਸਾਰੀ ਆਊਟਰੀਚ ਮੇਰੀ ਆ, ਉਹ ਪਰਸੋਂ ਸ਼ਾਮ ਦੀ ਬੰਦ। ਪਹਿਲਾਂ ਮੈਂ ਸੋਚਿਆ ਕਿ ਰੂਟੀਨ ਹੈ, ਸ਼ਾਇਦ ਦੁਬਾਰਾ ਚਲਾ ਦੇਣਗੇ। ਅਸੀਂ ਈਮੇਲ ਵੀ ਕੀਤੀ, ਅਸੀਂ ਉਹਨਾਂ ਨਾਲ ਕੰਟੈਕਟ ਵੀ ਕੀਤਾ, ਲੇਕਿਨ ਮੇਰਾ WhatsApp ਉਹਨਾਂ ਨੇ ਫॉर ਅਨਨੋਨ ਰੀਜ਼ਨਸ ਕਿ ਸਾਡੀ ਪਾਲਿਸੀ ਦੇ ਮੁਤਾਬਕ ਤੁਹਾਡਾ WhatsApp ਨਹੀਂ ਚੱਲ ਰਿਹਾ, ਐਨ ਇਲੈਕਸ਼ਨ ਦੇ ਪੋਲਿੰਗ ਤੋਂ ਦੋ ਦਿਨ ਬੰਦ ਕਰਾਉਣ ਤੋਂ ਪਹਿਲਾਂ, ਇਹਦਾ ਮਤਲਬ ਇਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਆ। ਹੁਣ ਇੰਨੇ ਹਿੱਲ ਗਏ ਨੇ ਕਿ ਆਪਣੇ ਵਿਰੋਧੀਆਂ ਦੇ ਸੋਸ਼ਲ ਮੀਡੀਆ, WhatsApp ਗਰੁੱਪਾਂ ਤੇ ਵੀ ਅਟੈਕ ਕਰਨਾ ਸ਼ੁਰੂ ਕਰਤਾ। ਤੇ ਫਿਰ ਤੁਹਾਡੇ ਵਿੱਚ ਤੇ ਮੋਦੀ ਤੇ ਬੀਜੇਪੀ ਤਾਨਾਸ਼ਾਹ 'ਚ ਕੀ ਫਰਕ ਆ? ਤੁਸੀਂ ਪਹਿਲਾਂ ਪਰਚਿਆਂ ਤੇ ਵੀ ਰੋਂਦੇ ਹੋ ਕਿ ਈਡੀ ਔਰ ਸੀਬੀਆਈ ਹਮਾਰੇ ਕੋ ਅ, ਝੂਠੇ ਪਰਚੇ ਕਰ ਰਹੀ ਹੈ। ਤੁਸੀਂ ਪੰਜਾਬ ਦੇ ਵਿੱਚ ਝੂਠੇ ਪਰਚੇ ਨਹੀਂ ਕੀਤੇ? ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਨਹੀਂ ਭੇਜਿਆ? ਦੱਸਿਓ ਜ਼ਰਾ, ਕਿਹਦੇ ਕਹਿਣ ਤੇ ਭੇਜਿਆ, ਇਹ ਵੀ ਦੱਸਿਓ। ਔਰ ਮੀਤ ਹੇਅਰ ਝੂਠ ਬੋਲਦਾ, ਇਹ ਹੁਕਮ ਜਿਹੜੇ ਨੇ ਉਹ ਡੀਸੀ ਅੰਮ੍ਰਿਤਸਰ ਨੇ ਜਾਰੀ ਕੀਤੇ ਨੇ। Punjab Haryana High Court challenge ਕੀਤਾ ਵਾ। ਐਡੇ ਝੂਠੇ ਹੋ ਗਏ ਯਾਰ ਤੁਸੀਂ। ਅੱਛਾ, ਤੁਸੀਂ ਪਰਮਿੰਦਰ ਝੋਟੇ ਤੇ ਪਰਚਾ ਝੂਠਾ ਨਹੀਂ ਕਰਕੇ ਉਹਨੂੰ ਸੁੱਟਿਆ, ਡਰੱਗਸ ਦੇ ਖਿਲਾਫ ਕੈਂਪੇਨ? ਭਾਨੇ ਸਿੱਧੂ ਦੇ ਏਜੰਟਾਂ ਦੇ ਖਿਲਾਫ ਬੋਲ ਕੇ ਚਾਰ ਪਰਚੇ ਨਹੀਂ ਤੁਸੀਂ ਕੀਤੇ? ਤੁਸੀਂ ਉਹ ਬੱਗੇ ਤੇ ਸਿਰਫ ਟਵੀਟ ਕਰਨ ਦੀ ਖਾਤਰ ਤੁਸੀਂ ਦਿੱਲੀ ਚੱਕ ਅ, ਪੁਲਿਸ ਅ, ਚੱਕਣ ਵਾਸਤੇ ਨਹੀਂ ਭੇਜੀ? ਤੁਸੀਂ ਕੋਈ ਨਿਕ- ਨੁੱਕਲ ਯੂਟਿਊਬਰ ਤੇ ਅ, ਉਹਨੇ ਇੱਕ ਆਮ ਆਦਮੀ ਪਾਰਟੀ ਦੇ ਲੋ- ਅ, ਲਵਲੀ ਯੂਨੀਵਰਸਿਟੀ ਦੇ ਐਮਪੀ ਦੇ ਖਿਲਾਫ ਇੱਕ ਅ, YouTube ਤੇ ਪਾਈ Video, ਕੀ ਤੁਸੀਂ ਉਹਨੂੰ ਜੰਮੂ ਜਾ ਕੇ ਪਰਚਾ ਦਰਜ ਕਰਕੇ ਚੱਕਣ ਨਹੀਂ ਭੇਜਿਆ? ਆਹ ਤੁਹਾਡੇ ਸਾਹਮਣੇ ਬੈਠਾ ਖਹਿਰਾ। ਕੀ ਤੁਸੀਂ ਮੇਰੇ ਤੇ ਪੰਜ ਪਰਚੇ ਝੂਠੇ ਨਹੀਂ ਕੀਤੇ? ਜਾਂ ਤਿੰਨਾਂ 'ਚ ਮੈਨੂੰ ਤੁਸੀਂ ਅਰੈਸਟ ਨਹੀਂ ਕਰ ਸਕੇ ਕਿਉਂਕਿ ਮੈਨੂੰ ਐਂਟੀਸਪੇਟਰੀ ਬੇਲ ਮਿਲ ਜਾਂਦੀ ਸੀ। ਫਿਰ ਤੁਸੀਂ ਭਗਵੰਤ ਉਹੀ ਚੱਕਿਆ ਕੇਸ ਨੌਂ ਸਾਲ ਪੁਰਾਣਾ, ਜਿਹਦੇ ਤੂੰ ਗਵਾਹੀ ਦਿੱਤੀ ਆ ਲੋਕਾਂ ਦੀ ਅਦਾਲਤ ਵਿੱਚ ਕਿ ਖਹਿਰੇ ਨਾਲ ਦੋ ਹਜ਼ਾਰ ਸਤਾਰਾਂ ਅਮਰਿੰਦਰ ਸਿੰਘ, ਕਿਉਂਕਿ ਮੈਂ ਇੱਕ ਮਿਨਿਸਟਰ ਨੂੰ ਕਢਵਾਇਆ ਸੀ ਉਸ ਕੈਬਨਿਟ ਚੋਂ ਕਿ ਅਮਰਿੰਦਰ ਬਦਲਾਖੋਰੀ ਕਰ ਰਿਹਾ ਹੈ ਕਾਂਗਰਸ ਦੀ ਸਰਕਾਰ, ਮੈਂ ਪਾਰਲੀਮੈਂਟ ਚੁੱਕੂੰਗਾ, ਉਸੇ ਕੇਸ 'ਚ ਅਰੈਸਟ ਕਰ ਲਿਆ। ਚਾਰ ਮਹੀਨੇ ਤੇਰੀ ਅੱਗ ਨਹੀਂ ਠੰਡੀ ਹੋਈ, ਦਿਲ ਦੀ ਨਫ਼ਰਤ ਦੀ ਭਾਵਨਾ। ਫਿਰ ਤੁਸੀਂ ਜਿੱਦਣ ਮੇਰੀ ਬੇਲ ਹੋਣੀ ਸੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ, ਥਾਣਾ ਸੁਭਾਨਪੁਰ ਖੁਲਵਾਇਆ ਤੜਕੇ ਦੋ ਵੱਜ ਕੇ ਦਸ ਮਿੰਟ ਤੇ, ਪੰਜਵਾਂ ਪਰਚਾ ਦਰਜ ਕੀਤਾ ਜੇਲ੍ਹ 'ਚ ਰੱਖਣ ਵਾਲੇ। ਉਹ ਯਾਰੋ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ? ਤੁਸੀਂ ਪੰਜਾਬ ਦਾ ਉਹ ਬੁਰਾ ਹਾਲ ਕੀਤਾ ਪਿਛਲੇ ਦੋ ਸਾਲ 'ਚ। ਤੁਸੀਂ ਪਰਚੇ ਝੂਠੇ ਕੀਤੇ, ਤੁਸੀਂ ਚਿੱਟਾ ਤੇ ਨਸ਼ੇ ਨਹੀਂ ਰੋਕ ਸਕੇ, ਤੁਸੀਂ ਬੇਅਦਬੀਆਂ ਦਾ ਇਨਸਾਫ ਨਹੀਂ ਦੇ ਸਕੇ, ਤੁਸੀਂ ਸਾਡੇ ਬੱਚੇ ਐਡੇ ਵੱਡੇ ਪੱਧਰ ਤੇ ਵਿਦੇਸ਼ਾਂ ਜਾ ਰਹੇ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ। ਤੁਸੀਂ ਆਹ ਅਖੌਤੀ ਨੌਕਰੀਆਂ ਕਹਿੰਦੇ ਉਹ ਸਾਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਗਏ। ਔਰ ਤੁਸੀਂ ਭਗਵੰਤ ਮਾਨ ਕਹਿੰਦਾ ਕਿ ਮੈਂ ਚਾਲੀ ਹਜ਼ਾਰ ਨੌਕਰੀ ਦੇ ਦੋ ਸਾਲ ਦਿੱਤੀ ਆ। ਇਹ ਵੀ ਦੱਸੋ ਦੋ ਸਾਲ ਵਿੱਚ ਕਿੰਨੇ ਮੁਲਾਜ਼ਮ ਰਿਟਾਇਰ ਹੋਏ ਨੇ? ਨੌਕਰੀਆਂ ਚਾਲੀ ਹਜ਼ਾਰ, ਪੰਜਾਹ ਹਜ਼ਾਰ ਮੁਲਾਜ਼ਮ ਦੋ ਸਾਲਾਂ 'ਚ ਰਿਟਾਇਰ, ਪਰਨਾਲਾ ਉੱਥੇ ਦਾ ਉੱਥੇ ਹੀ। ਤੁਸੀਂ ਮੁਲਾਜ਼ਮਾਂ ਦਾ ਡੀਏ ਦੀਆਂ ਕਿਸ਼ਤਾਂ ਨਹੀਂ ਦੇ ਸਕੇ, ਤੁਸੀਂ ਮੁਲਾਜ਼ਮਾਂ ਨੂੰ ਠੀਕ ਟਾਈਮ ਸਿਰ ਤਨਖਾਹ ਨਹੀਂ ਦੇ ਸਕਦੇ, ਤੁਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਛੇਵੇਂ ਵਿੱਤ ਕਮਿਸ਼ਨ ਦੇ ਅਨੁਸਾਰ ਉਹਦਾ ਏਰੀਅਰਸ ਨਹੀਂ ਦਿੱਤੇ। ਤੁਸੀਂ ਓਲਡ ਪੈਨਸ਼ਨ ਸਕੀਮ ਝੂਠ ਬੋਲ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਹਿਮਾਚਲ ਦੀ ਇਲੈਕਸ਼ਨ ਵੇਲੇ, ਉਹ ਨੋਟੀਫਿਕੇਸ਼ਨ ਕੱਲੀ ਕਾਗਜ਼ ਤੇ ਰਹਿ ਗਈ। ਤੁਸੀਂ ਓਲਡ ਪੈਨਸ਼ਨ ਸਕੀਮ ਨਹੀਂ ਲਾਗੂ ਕਰ ਸਕੇ, ਤੁਸੀਂ ਪੈਨਸ਼ਨਰਸ ਦੇ ਪੈਸੇ ਨਹੀਂ ਦੇ ਸਕੇ। ਸਾਡੇ ਅੱਜ ਵੀ ਡੇਢ ਲੱਖ ਤੋਂ ਜ਼ਿਆਦਾ EMPLOYEES contract basis ਤੇ ਕਰ ਰਹੇ ਨੇ। ਔਰ ਸੀਵਰੇਜ ਵਾਲੇ ਜਿਹੜੇ ਸਾਫ਼ ਕਰਦੇ ਨੇ ਸਫਾਈ ਕਰਮਚਾਰੀ, ਉਹ ਮੇਰੇ ਕੋਲ ਆਏ, ਸਭ ਤੋਂ ਗਰੀਬ ਤਬਕਾ, ਉਹ ਪੱਚੀ ਸਾਲ ਤੋਂ ਲਗਾਤਾਰ ਸੀਵਰੇਜ ਸਾਫ਼ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਸਕੇ। ਉਹ ਮਹਿਜ਼ ਬਾਰਾਂ ਹਜ਼ਾਰ ਰੁਪਏ ਤੇ ਸਾਰੇ ਸ਼ਹਿਰਾਂ ਦਾ, ਪਿੰਡਾਂ ਦਾ ਗੰਦ ਸਾਫ਼ ਕਰਦੇ ਨੇ। ਉਹ ਮਤ ਝੂਠ ਬੋਲੋ ਪੰਜਾਬ ਦੇ ਵਿੱਚ ਆ ਕੇ। ਤੁਹਾਡਾ ਸਿਹਤ ਦਾ ਮਾਡਲ ਫਲਾਪ, ਦਿੜਬੇ ਦਾ ਹਸਪੀਟਲ ਦਿਖਾਤਾ, ਬਵੰਜਾ ਦਾ ਸਟਾਫ ਡਾਕਟਰਸ, ਫਾਰਮਾਸਿਸਟ, ਨਰਸਸ ਦਾ ਹਨ ਉੱਥੇ ਚੌਵੀ ਕੇ ਪੱਚੀ, ਪੰਜਾਹ ਪਰਸੈਂਟ ਸਟਾਫ ਹੈ ਨਹੀਂ। ਸਕੂਲਾਂ ਦਾ ਮਾਡਲ ਤੁਹਾਡਾ ਦਿਖਾਤਾ, ਸੰਗਰੂਰ ਦੇ ਪੰਜਾਹ ਪਰਸੈਂਟ ਤੋਂ ਉੱਤੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਔਰ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਬਣਾਇਆ, ਹਲੇ ਉੱਥੇ ਤੁਸੀਂ ਕੋਈ ਰੈਗੂਲਰ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨਹੀਂ ਲਾ ਸਕੇ, ਕਿਸੇ ਪ੍ਰਿੰਸੀਪਲ ਨੂੰ ਉਹਦਾ ਆਫੀਸ਼ੀਅਲ ਚਾਰਜ ਦਿੱਤਾ ਹੋਇਆ ਵਾ। ਕਿਉਂ ਝੂਠ ਬੋਲ ਬੋਲ ਕੇ, ਇਸ਼ਤਿਹਾਰ ਲਵਾ ਲਵਾ ਕੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਔਰ ਇੱਥੇ ਤੁਸੀਂ ਕਿਸੇ ਬੰਦੇ ਨੂੰ ਇਨਸਾਫ ਨਹੀਂ ਦੇ ਸਕੇ। ਤੁਹਾਡੇ ਨਾਲ ਦਾ ਮੈਂ ਕਹਿੰਦਾ ਕਿ ਮਿਸਲੀਡਿੰਗ ਪਾਰਟੀ ਜ਼ਿੰਦਗੀ 'ਚ ਨਹੀਂ ਦੇਖੀ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੱਲਦੇ ਨੇ, ਕਹਿੰਦੇ ਸੀ ਸਾਦੇ ਜਿਹੇ ਬੰਦੇ ਆ। ਲਵਲੀ ਯੂਨੀਵਰਸਿਟੀ ਦੇ ਮਾਲਕ ਨੂੰ, ਪੱਚੀ ਹਜ਼ਾਰ ਕਰੋੜ ਦੇ ਬੰਦੇ ਨੂੰ ਐਮਪੀ ਬਣਾਤਾ ਰਾਜ ਸਭਾ ਦਾ, ਔਰ ਇੱਕ ਬਣਾਤਾ ਸੰਜੀਵ ਅਰੋੜਾ ਲੁਧਿਆਣੇ ਦਾ, ਕਦੀ ਸੁਣਿਆ ਹੀ ਨਹੀਂ ਕੌਣ ਹੈ ਬੰਦੇ, ਕਿੱਥੇ ਰਹਿੰਦੇ ਨੇ। ਦੋ ਬਣਾਤੇ ਗੈਰ ਪੰਜਾਬੀ, ਸੰਦੀਪ ਪਾਠਕ ਤੇ ਆ ਰਾਘਵ ਚੱਢਾ, ਤੇ ਖਹਿਰਾ ਬਾਹਰਲਾ ਹੋ ਗਿਆ ਤੇ ਇਹ ਅੰਦਰਲੇ ਹੋ ਗਏ ਤੁਹਾਡੇ।
ਖਹਿਰਾ ਪੰਜਾਬ ਲਈ ਲੜੇ, ਹਰ ਥਾਂ ਪਹੁੰਚੇ, ਜੇਲ੍ਹਾਂ ਕੱਟੇ, ਅਸੀਂ ਬਾਹਰ ਦੇ ਤਿਆਰ। ਰਾਘਵ ਚੱਢਾ ਤੇ ਸੰਦੀਪ ਪਾਠਕ ਇਹ ਤੁਹਾਡੇ ਅੰਦਰਲੇ ਹੋ ਗਏ। ਬਸ ਇਹੀ ਦੱਸਣਾ ਸੀਗਾ, ਤੁਸੀਂ ਸਾਰੇ ਕੇਜਰੀਵਾਲ ਦੇ ਬੱਚੇ ਹੋ। ਜਿਹੋ ਜੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਤੁਸੀਂ ਸ਼ਰਾਬ ਘੁਟਾਲੇ ਵਿੱਚ ਹਜ਼ਾਰਾਂ ਕਰੋੜਾਂ ਦੇ ਸਕੈਂਡਲ 'ਚ ਫਸੇ ਹੋਏ ਹੋ ਦਿੱਲੀ 'ਚ। ਲੱਖ ਕਹੀ ਜਾਓ ਕੱਟੜ ਇਮਾਨਦਾਰ, ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕੀਤੀਆਂ ਤੁਹਾਡੀਆਂ। ਕੇਜਰੀਵਾਲ ਇੱਕ ਤਰੀਕ ਤੱਕ ਬਾਹਰ ਇੰਟਰਿਮ ਬੇਲ ਤੇ ਹੈ ਔਰ ਜਿੱਦਣ ਪੰਜਾਬ ਦਾ ਸ਼ਰਾਬ ਘੁਟਾਲੇ ਦੀ ਜਾਂਚ ਹੋਵੇਗੀ, ਸਾਰੇ ਫੜੇ ਜਾਣਗੇ, ਸਾਰੇ ਫੜੇ ਜਾਣਗੇ, ਵਿੱਚੇ ਚੀਮਾ, ਵਿੱਚੇ ਭਗਵੰਤ। ਸੋ ਉਹ ਕੀ ਕਹਿੰਦੇ ਆ, ਜਦੋਂ ਦੂਜਿਆਂ ਲਈ ਤੁਸੀਂ ਟੋਆ ਪੱਟਦੇ ਹੋ, ਉਹਦੇ 'ਚ ਡਿੱਗਣਾ ਹੀ ਡਿੱਗਣਾ। ਜੋ ਬੀਜੋਗੇ ਉਹੀ ਵੱਢੋਗੇ ਮੇਰੇ ਵੀਰੋ। ਇਸ ਲਈ ਪੰਜਾਬ ਨਿਵਾਸੀਆਂ ਨੂੰ ਮੇਰੀ ਬੇਨਤੀ, ਲਾਸਟ ਮਿੰਟ ਅਪੀਲ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਇਨਕਲਾਬੀਆਂ ਤੋਂ, ਜਿਨ੍ਹਾਂ ਨੇ ਸਿਰਫ ਫੋਟੋਆਂ ਟੰਗੀਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ, ਅਗਰ ਉਹ ਜੀਂਦੇ ਹੁੰਦੇ ਤਾਂ ਰੋ ਰਹੇ ਹੁੰਦੇ ਯਾਰ ਕਿ ਸਾਡਾ ਨਾਮ ਇਸਤੇਮਾਲ ਕਰ ਰਹੇ। ਅੱਜ ਸਾਡੇ ਨਾਲ ਸ਼ਹੀਦ ਭਗਤ ਸਿੰਘ ਦੀਆਂ ਦਾ ਪਰਿਵਾਰ ਜਿਹੜਾ ਹੈ, ਉਹਦੀਆਂ ਭਤੀਜੀਆਂ, ਉਹਦੀਆਂ ਅੱਗੇ ਭਤੀਜੀਆਂ, ਉਹ ਸਾਨੂੰ ਅੱਜ ਜੁਆਇਨ ਕਰ ਰਹੇ ਨੇ ਰੋਡ ਸ਼ੋਅ ਭਵਾਨੀਗੜ੍ਹ ਤੋਂ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਸਾਡਾ। ਮੈਂ ਉੱਥੇ ਪਹੁੰਚ ਚੱਲਿਆ ਵਾਂ। ਮੇਰੀ ਸਭ ਨੂੰ ਅਪੀਲ ਹੈ ਕਿ ਅੱਜ ਦੇ ਰੋਡ ਸ਼ੋਅ ਨੂੰ ਕਾਮਯਾਬ ਕਰੋ। ਸਾਡਾ ਭੁਲੱਥ ਵਿੱਚ ਵੀ ਰੋਡ ਸ਼ੋਅ ਨਿਕਲਣ ਲੱਗਿਆ ਵਾ, ਉੱਥੇ ਵੀ ਪਲੀਜ਼ ਭੁਲੱਥ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਉੱਥੇ ਪਹੁੰਚੋ, ਐਸਐਸ ਪੈਲੇਸ ਬੇਗੋਵਾਲ ਵਿੱਚ। ਤੇ ਤੇ ਸੰਗਰੂਰ ਲੋਕ ਸਭਾ ਦੇ ਸਮੂਹ ਨੌਜਵਾਨਾਂ ਨੂੰ, ਸਾਰੇ ਗੈਰਤਮੰਦ ਅਖਲਾਕੀ ਬੰਦਿਆਂ ਨੂੰ, ਕਾਂਗਰਸ ਦੇ ਕੇਡਰ ਨੂੰ ਅਤੇ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਮੇਰੇ ਤੇ ਬਹੁਤ ਸਿਰ ਤੇ ਹੱਥ ਰੱਖਿਆ, ਕਈਆਂ ਨੇ ਕਿਹਾ ਕਿ ਅਸੀਂ ਕਾਂਗਰਸ ਨੂੰ ਜ਼ਿੰਦਗੀ 'ਚ ਵੋਟ ਨਹੀਂ ਪਾਈ, ਪਰ ਤੈਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ। ਚੰਗੇ ਚੰਗੇ ਅੰਮ੍ਰਿਤਧਾਰੀ ਬੀਬੀਆਂ, ਬੰਦੇ, ਬਜ਼ੁਰਗ। ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਸਾਡਾ ਕੈਂਪੇਨ 'ਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ। ਬਸ ਪਰਸੋਂ ਨੂੰ ਵੋਟ ਪਾ ਕੇ ਇਸ ਕੈਂਪੇਨ ਨੂੰ ਸਿਰੇ ਚੜਾ ਦਿਓ। ਔਰ ਮੇਰਾ ਤੀਸਰੇ ਨੰਬਰ ਤੇ ਈਵੀਐਮ ਦੇ ਉੱਤੇ ਨਿਸ਼ਾਨ ਹੈ, ਤੀਸਰੇ ਨੰਬਰ ਤੇ ਬਟਨ ਦਬਾਓਗੇ ਤਾਂ ਮੈਂ ਤੁਹਾਡਾ ਜੋ ਸੰਗਰੂਰ ਦੇ ਮੁੱਦੇ ਨੇ ਔਰ ਪੰਜਾਬ ਦੇ ਪੱਖ ਦੇ ਮੁੱਦੇ ਨੇ, ਬੰਦੀ ਸਿੰਘਾਂ ਦੇ, ਸੰਗਰੂਰ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ, ਸੰਗਰੂਰ ਦੇ ਵਿੱਚ ਵਾਟਰ ਟੇਬਲ ਬਹੁਤ ਰਿਸੀਡ ਕਰ ਗਿਆ, ਸੰਗਰੂਰ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ, ਕਰਜ਼ੇ ਦੀ ਮਾਰ ਝੱਲ ਰਹੇ ਨੇ। ਇਸ ਕਰਕੇ ਆਓ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਉੱਤੇ ਉੱਠ ਕੇ, ਕਿਉਂਕਿ ਮੈਂ ਜ਼ਿੰਦਗੀ 'ਚ ਪਾਰਟੀ ਤੋਂ ਉੱਤੇ ਉੱਠ ਕੇ ਕੰਮ ਕੀਤਾ, ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਮੈਨੂੰ ਪਰਸੋਂ ਨੂੰ ਮੇਰੇ ਚੋਣ ਨਿਸ਼ਾਨ ਹੱਥ ਪੰਜੇ ਤੇ ਵੋਟ ਪਾ ਕੇ ਇੱਥੇ ਵੀ ਕਾਮਯਾਬ ਕਰੋਗੇ ਤੇ ਭੁਲੱਥ ਵਿੱਚ ਵੀ ਚੋਣ ਨਿਸ਼ਾਨ ਹੱਥ ਪੰਜੇ ਤੇ ਯਾਮਨੀ ਗੋਮਰ ਨੂੰ, ਹੁਸ਼ਿਆਰਪੁਰ ਦੀ ਲੋਕ ਸਭਾ ਕੈਂਡੀਡੇਟ ਨੂੰ ਵੀ ਕਾਮਯਾਬ ਕਰੋਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਨੂੰ ਮੈਕਸਿਮਮ ਸ਼ੇਅਰ ਕਰਨਾ। ਪਰ ਇੱਕ ਵਾਰ ਫਿਰ ਤੁਸੀਂ ਸਕਰੀਨਸ਼ਾਟ ਦੇ ਸਕਦੇ ਹੋ ਕਿ ਮੇਰਾ WhatsApp ਜਿਹੜਾ ਹੈ ਉਹ ਇਹਨਾਂ ਨੇ ਬੰਦ ਕਰਵਾ ਦਿੱਤਾ ਸ਼ਿਕਾਇਤਾਂ ਕਰਕੇ, ਸਪੈਮ ਵਗੈਰਾ ਜੋ ਵੀ ਕਰਦੇ ਨੇ ਸ਼ਿਕਾਇਤਾਂ ਇਹਨਾਂ ਨੇ ਬੰਦ ਕਰਵਾਤਾ। ਪਰ ਚਲੋ ਕੋਈ ਗੱਲ ਨਹੀਂ ਜੀ, ਮੈਂ ਤਾਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਕਿਤੇ। ਲੋਕ ਸਭਾ ਵਿੱਚ ਇਹਨਾਂ ਨੇ ਬਹੁਤ ਸਰਕਾਰੀ ਤੰਤਰ ਵਰਤਿਆ, ਸਾਡੇ ਸਰਪੰਚਾਂ ਤੇ ਬਲਾਕ ਸੰਮਤੀਆਂ ਦੇ ਗਲਾਂ 'ਚ ਧੱਕੇ ਨਾਲ ਪਟੇ ਪਾਏ, ਪਰ ਅੰਦਰੋਂ ਸਾਡੇ ਨਾਲ ਹੀ ਨੇ। ਔਰ ਵੋਟਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਪਏਗੀ। ਮੈਨੂੰ ਇੱਕ ਵੀ ਕੈਂਪੇਨ ਵਿੱਚ ਨੈਗੇਟਿਵ ਕਮੈਂਟ ਨਹੀਂ ਆਇਆ, ਇੱਕ ਵੀ ਕੈਂਪੇਨ 'ਚ ਨੈਗੇਟਿਵ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਕਿਸੇ ਨੇ ਮੈਨੂੰ ਪਿੰਡਾਂ 'ਚ ਗਿਆ ਨੂੰ, ਮੈਂ ਚਾਰ ਸੌ ਸਵਾ ਚਾਰ ਸੌ ਪਿੰਡ ਘੁੰਮ ਲਿਆ ਪੰਜ ਸੌ ਤਿਰਾਸੀ ਚੋਂ, ਕਿਸੇ ਇੱਕ ਵਿਅਕਤੀ ਨੇ ਨਹੀਂ ਕਿਹਾ ਕਿ ਖਹਿਰਾ ਸਾਹਿਬ, ਤੁਸੀਂ ਕਿਤੇ ਬਾਹਰੋਂ ਆਏ ਹੋ। ਉਹਨਾਂ ਨੇ ਮੈਨੂੰ ਆਪਣਾ ਪੁੱਤ, ਆਪਣਾ ਭਰਾ, ਕਈਆਂ ਨੇ ਆਪਣਾ ਬਜ਼ੁਰਗ ਸਮਝ ਕੇ ਮੈਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ, ਉਹਦਾ ਦੇਣ ਮੈਂ ਤੁਹਾਨੂੰ ਨਹੀਂ ਦੇ ਸਕਦਾ। ਤੁਹਾਡਾ ਪਿਆਰ ਮੇਰੇ ਸਿਰ ਤੇ ਕਰਜ਼ਾ ਹੋਵੇਗਾ। ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਪਾਰਲੀਮੈਂਟ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਅ, ਅ, ਕੰਮਾਂ ਦੀ ਸ਼ਕਲ ਵਿੱਚ ਵਿਆਜ ਸਮੇਤ ਇਹ ਕਰਜ਼ਾ ਮੋੜਨ ਨੂੰ ਵਚਨਬੱਧ ਹਾਂ। ਤੋਂ ਮਿਲਦੇ ਹਾਂ ਭਵਾਨੀਗੜ੍ਹ ਦੇ ਰੋਡ ਸ਼ੋਅ ਵਿੱਚ। ਹੁਣੇ ਹੀ ਦਸ ਮਿੰਟ 'ਚ ਮੈਂ ਉੱਥੇ ਪਹੁੰਚ ਜਾਣਾ। ਆਓ ਸਾਰੇ ਉੱਥੇ ਮਿਲ ਕੇ ਆਪਾਂ ਅੱਜ ਦਾ ਅਖੀਰਲੇ ਦਿਨ ਦਾ ਕੈਂਪੇਨ ਨੂੰ ਕੰਪਲੀਟ ਕਰ ਦਈਏ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅਗਰ ਅੱਛੀਆਂ ਲੱਗੀਆਂ ਗੱਲਾਂ ਤਾਂ ਇਹਨੂੰ ਸ਼ੇਅਰ ਕਰ ਦੇਣਾ।